JALANDHAR 'ਚ ਦੇਖਣ ਨੂੰ ਮਿਲਿਆ ਗੁੰਡਾਗਰਦੀ ਦਾ ਨੰਗਾ ਨਾਚ। ਪੰਦਰਾਂ ਤੋਂ ਵੀਹ ਮੋਟਰਸਾਈਕਲ ਤੇ ਆਏ ਨੌਜਵਾਨਾਂ ਨੇ ਪ੍ਰਵਾਸੀ ਦੀ ਕੀਤੀ ਬੇਰਹਿਮੀ ਨਾਲ ਕੁੱਟਮਾਰ।
परसों आए थे नारियल वालों, कल बहस वहस करके गए, ਇੰਨੇ ਦਾ ਨਹੀਂ, ਇੰਨੇ ਦਾ ਲੈਣਾ ਹੈ, ਇਹ ਹੈ ਉਹ ਹੈ, ਆਪਾਂ ਏਦਾਂ ਹੀ ਲੈ ਲੈਣਾ, ਚੱਕ ਲੈਣਾ ਹੈ, ਤੁਹਾਨੂੰ ਇੱਥੇ ਰੇੜੀ ਨਹੀਂ ਲਾਣ ਦੇਣੀ ਹੈ।
ਪੀੜਤ ਪਰਿਵਾਰ ਨੇ ਪੁਲਿਸ ਪ੍ਰਸ਼ਾਸਨ ਤੇ ਖੜੇ ਕੀਤੇ ਵੱਡੇ ਸਵਾਲ।
ਆਪਾਂ police को फोन किया, police आई, ਨਾਲ खड़ी थी, गली में खड़ी थी।
ਜਦੋਂ ਹਮਲਾ ਹੋਇਆ, police ਖੜੀ ਸੀ ਕੋਲ?
हाँ, police खड़ी थी, ਨਾਲ गली में खड़ी थी। ਉਹਦਾ ਮਤਲਬ ਨਹੀਂ ਹੈ ਕਿ ਪੰਦਰਾਂ ਵੀਹ ਪੱਚੀ ਮੁੰਡੇ ਸੀਗੇ तो ਉਹਨਾਂ ਦਾ ਮਤਲਬ ਨਹੀਂ ਸੀਗਾ ਕਿ ਇੱਥੇ ਆ ਕੇ ਮ- ਮਤਲਬ ਝਗੜਾ ਖਤਮ ਕਰਵਾਇਆ।
ਹੂੰ ਹਾਂ,
ਸਤਿ ਸ਼੍ਰੀ ਅਕਾਲ, ਤੁਸੀਂ ਦੇਖ ਰਹੇ ਹੋ ਸ਼ਬਦਾਂ ਦੀ ਤਾਕਤ The Aone Media, ਮੈਂ ਆਸ਼ੂਦੀਪ ਕੌਰ। JALANDHAR ਦੇ ਵਿੱਚ ਸ਼ਰੇਆਮ ਗੁੰਡਾਗਰਦੀ ਦਾ ਜਿਹੜਾ ਹੈ ਨੰਗਾ ਨਾਚ ਦੇਖਣ ਨੂੰ ਮਿਲਿਆ। ਜੀ ਹਾਂ, ਤੁਹਾਨੂੰ ਦੱਸ ਦਈਏ, ਜਿਹੜਾ ਇੱਕ ਪ੍ਰਵਾਸੀ ਹੈ ਉਹ ਆਪਣੀ ਫਰੂਟ ਦੀ ਦੁਕਾਨ ਤੇ ਬੈਠਾ ਹੁੰਦਾ, ਉਸ ਤੋਂ ਬਾਅਦ ਜਿਹੜੇ ਨੇ ਦਸ ਤੋਂ ਪੰਦਰਾਂ ਮੋਟਰਸਾਈਕਲ ਸਵਾਰ ਆਉਂਦੇ ਨੇ ਅਤੇ ਉਸ ਦੀ ਬੇਰਹਿਮੀ ਦੇ ਨਾਲ ਕੁੱਟਮਾਰ ਕਰਨੀ ਸ਼ੁਰੂ ਕਰ ਦਿੱਤੀ ਜਾਂਦੀ ਹੈ। ਤਸਵੀਰਾਂ ਦੇਖ ਕੇ ਤੁਸੀਂ ਆਪ ਅੰਦਾਜ਼ਾ ਲਗਾ ਸਕਦੇ ਹੋ ਕਿ ਕਿਵੇਂ ਇਸ ਮਿਹਨਤ ਕਰ ਰਹੇ ਪ੍ਰਵਾਸੀ ਦੀ ਇਹਨਾਂ ਦੇ ਵੱਲੋਂ ਬੇਰਹਿਮੀ ਦੇ ਨਾਲ ਕੁੱਟਮਾਰ ਕੀਤੀ ਗਈ ਹੈ। ਵੀਡੀਓ ਦੇ ਵਿੱਚ ਤੁਸੀਂ ਦੇਖ ਸਕਦੇ ਹੋ ਕਿ ਕਿਵੇਂ ਪ੍ਰਵਾਸੀ ਦੀ ਜਿਹੜੀ ਹੈ ਇਹਨਾਂ ਬਦਮਾਸ਼ਾਂ ਦੇ ਵੱਲੋਂ ਬੇਰਹਿਮੀ ਦੇ ਨਾਲ ਕੁੱਟਮਾਰ ਕੀਤੀ ਗਈ ਹੈ। ਉੱਥੇ ਹੀ ਪੀੜਤ ਪਰਿਵਾਰ ਦਾ ਦੋਸ਼ ਹੈ ਕਿ police ਮੁਲਾਜ਼ਮ ਜਿਹੜੀ ਹੈ ਨਾਲ ਦੀ ਗਲੀ ਦੇ ਵਿੱਚ ਖੜੀ ਸੀ, ਪਰ ਉਹਨਾਂ ਦੇ ਵੱਲੋਂ ਸਾਨੂੰ ਬਚਾਉਣ ਦੀ ਜਿਹੜੀ ਹੈ ਕੋਸ਼ਿਸ਼ ਨਹੀਂ ਕੀਤੀ ਗਈ। ਪੰਜਾਬ ਦੇ ਵਿੱਚ ਲਾਅ ਐਂਡ ਆਰਡਰ ਦੀ ਸਥਿਤੀ ਜਿਹੜੀ ਹੈ ਦਿਨ ਬਾ ਦਿਨ ਵਿਗੜਦੀ ਜਾ ਰਹੀ ਹੈ। ਆਏ ਦਿਨ ਪੰਜਾਬ ਦੇ ਵਿੱਚ ਲੁੱਟਾਂ ਖੋਹਾਂ, ਸ਼ਰੇਆਮ ਗੋਲੀਬਾਰੀ ਦੀਆਂ ਘਟਨਾਵਾਂ ਅਕਸਰ ਹੀ ਵਾਪਰ ਰਹੀਆਂ ਨੇ। ਜੀ ਹਾਂ, ਹੁਣ JALANDHAR ਦੇ ਵਿੱਚ ਵੀ ਗੁੰਡਾਗਰਦੀ ਦਾ ਜਿਹੜਾ ਨੰਗਾ ਨਾਚ ਦੇਖਣ ਨੂੰ ਮਿਲਿਆ, ਜਿੱਥੇ ਕਿ ਫਰੂਟ ਦੀ ਰੇਹੜੀ ਤੇ ਮਿਹਨਤ ਮਜ਼ਦੂਰੀ ਕਰਕੇ ਆਪਣੇ ਪਰਿਵਾਰ ਦਾ ਪਾਲਣ ਪੋਸ਼ਣ ਕਰਨ ਵਾਲੇ ਪ੍ਰਵਾਸੀ ਦੀ ਪੰਦਰਾਂ ਤੋਂ ਵੀਹ ਮੋਟਰਸਾਈਕਲ ਸਵਾਰ ਨੌਜਵਾਨਾਂ ਦੇ ਵੱਲੋਂ ਬੇਰਹਿਮੀ ਦੇ ਨਾਲ ਕੁੱਟਮਾਰ ਕੀਤੀ ਗਈ ਹੈ। ਇਸ ਪੂਰੇ ਮਾਮਲੇ ਤੇ ਪ੍ਰਵਾਸੀ ਮਜ਼ਦੂਰ ਦਾ ਕੀ ਕਹਿਣਾ, ਆਓ ਉਹ ਵੀ ਸੁਣਾ ਦਿੰਦੇ ਹਾਂ ਤੁਹਾਨੂੰ।
पहले कल परसों आए थे नारियल वालों, कल बहस वहस करके गए, ਇੰਨੇ ਦਾ ਨਹੀਂ, ਇੰਨੇ ਦਾ ਲੈਣਾ ਹੈ, ਇਹ ਹੈ ਉਹ ਹੈ, ਆਪਾਂ ਏਦਾਂ ਹੀ ਲੈ ਲੈਣਾ, ਚੱਕ ਲੈਣਾ ਹੈ, ਤੁਹਾਨੂੰ ਇੱਥੇ ਰੇੜੀ ਨਹੀਂ ਲਾਣ ਦੇਣੀ ਹੈ।
ਕਿਆ ਲੜਾਈ ਦਾ? ਹੂੰ
ਇਹੀ ਸਾਰੀ ਗੱਲ हुई थी। ਤੇ ਕੱਲ ਤੋਂ ਗੱਲ ਮੁਕਾ ਗਏ, ਚਲ ਗਏ। ਕੱਲ ਆਪਾਂ ਪਰਚਾ ਵਰਚਾ ਪਵਾ ਦਿਆ ਥਾ, ਉਹ ਬੋਲੇ ਕੋਈ ਨਹੀਂ, ਲਿਖਾ ਦੀ थी।
ਕੱਲ ਕੰਪਲੇਂਟ ਲਿਖਾ ਦਿੱਤੀ?
ਬੋਲੇ ਤੇ ਜਦੋਂ ਕੋਈ ਹੁਣ ਏਦਾਂ ਦੀ ਸੀਨ ਹੋਊਗੀ ਤਾਂ ਮੈਨੂੰ ਦੱਸ ਦੇਣਾ।
ਹੂੰ ਹੂੰ
ਹੁਣ ਅੱਜ ਜਬ ਮੁੰਡੇ ਆਏ ਤਾਂ ਆਪਾਂ police को फोन किया, police आई, ਨਾਲ खड़ी थी, गली में खड़ी थी।
ਜਦੋਂ ਹਮਲਾ ਹੋਇਆ, police ਖੜੀ ਸੀ ਕੋਲ?
हाँ, police खड़ी थी, ਨਾਲ गली में खड़ी थी। ਉਹਦਾ ਮਤਲਬ ਨਹੀਂ ਹੈ ਕਿ ਪੰਦਰਾਂ ਵੀਹ ਪੱਚੀ ਮੁੰਡੇ ਸੀਗੇ तो ਉਹਨਾਂ ਦਾ ਮਤਲਬ ਨਹੀਂ ਸੀਗਾ ਕਿ ਇੱਥੇ ਆ ਕੇ ਮ- ਮਤਲਬ ਝਗੜਾ ਖਤਮ ਕਰਵਾਇਆ।
ਹੂੰ ਹਾਂ।
police ਵਾਲੇ ਨਾਲ ਸਾਈਡ में खड़े थे। जब वो ਮੁੰਡੇ ਮਾਰ ਕੇ ਤੁਰ ਗਏ हैं, ਫਿਰ police ਆਈ ਹੈ ਮੌਕੇ ਤੇ ਕਿ ਹਾਂ ਹੁਣ ਕੀ ਹੋਇਆ, ਤੇ ਹੁਣ ਦੱਸੋ।
JALANDHAR 'ਚ ਦੇਖਣ ਨੂੰ ਮਿਲਿਆ ਗੁੰਡਾਗਰਦੀ ਦਾ ਨੰਗਾ ਨਾਚ। ਪੰਦਰਾਂ ਤੋਂ ਵੀਹ ਮੋਟਰਸਾਈਕਲ ਤੇ ਆਏ ਨੌਜਵਾਨਾਂ ਨੇ ਪ੍ਰਵਾਸੀ ਦੀ ਕੀਤੀ ਬੇਰਹਿਮੀ ਨਾਲ ਕੁੱਟਮਾਰ।
परसों आए थे नारियल वालों, कल बहस वहस करके गए, ਇੰਨੇ ਦਾ ਨਹੀਂ, ਇੰਨੇ ਦਾ ਲੈਣਾ ਹੈ, ਇਹ ਹੈ ਉਹ ਹੈ, ਆਪਾਂ ਏਦਾਂ ਹੀ ਲੈ ਲੈਣਾ, ਚੱਕ ਲੈਣਾ ਹੈ, ਤੁਹਾਨੂੰ ਇੱਥੇ ਰੇੜੀ ਨਹੀਂ ਲਾਣ ਦੇਣੀ ਹੈ।
ਪੀੜਤ ਪਰਿਵਾਰ ਨੇ ਪੁਲਿਸ ਪ੍ਰਸ਼ਾਸਨ ਤੇ ਖੜੇ ਕੀਤੇ ਵੱਡੇ ਸਵਾਲ।
ਆਪਾਂ police को फोन किया, police आई, नाल खड़ी थी, गली में खड़ी थी।
ਜਦੋਂ ਹਮਲਾ ਹੋਇਆ police ਖੜੀ ਸੀ ਕੋਲ?
हाँ, police खड़ी थी, नाल गली में खड़ी थी। ਉਨ- ਉਹਦਾ ਮਤਲਬ ਨਹੀਂ ਹੈ ਕਿ ਪੰਦਰਾਂ ਵੀਹ ਪੱਚੀ ਮੁੰਡੇ ਸੀਗੇ ਤੋਂ ਉਹਨਾਂ ਦਾ ਮਤਲਬ ਨਹੀਂ ਸੀਗਾ ਕਿ ਇੱਥੇ ਆ ਕੇ ਮ- ਮਤਲਬ ਝਗੜਾ ਖਤਮ ਕਰਵਾਏ।
ਹੂੰ ਹਾਂ,
ਸਤਿ ਸ਼੍ਰੀ ਅਕਾਲ, ਤੁਸੀਂ ਦੇਖ ਰਹੇ ਹੋ ਸ਼ਬਦਾਂ ਦੀ ਤਾਕਤ The Aone Media, ਮੈਂ ਆਸ਼ੂਦੀਪ ਕੌਰ। JALANDHAR ਦੇ ਵਿੱਚ ਸ਼ਰੇਆਮ ਗੁੰਡਾਗਰਦੀ ਦਾ ਜਿਹੜਾ ਹੈ ਨੰਗਾ ਨਾਚ ਦੇਖਣ ਨੂੰ ਮਿਲਿਆ। ਜੀ ਹਾਂ, ਤੁਹਾਨੂੰ ਦੱਸ ਦਈਏ ਜਿਹੜਾ ਇੱਕ ਪ੍ਰਵਾਸੀ ਹੈ ਉਹ ਆਪਣੀ ਫਰੂਟ ਦੀ ਦੁਕਾਨ ਤੇ ਬੈਠਾ ਹੁੰਦਾ, ਉਸ ਤੋਂ ਬਾਅਦ ਜਿਹੜੇ ਨੇ ਦਸ ਤੋਂ ਪੰਦਰਾਂ ਮੋਟਰਸਾਈਕਲ ਸਵਾਰ ਆਉਂਦੇ ਨੇ ਅਤੇ ਉਸ ਦੀ ਬੇਰਹਿਮੀ ਦੇ ਨਾਲ ਕੁੱਟਮਾਰ ਕਰਨੀ ਸ਼ੁਰੂ ਕਰ ਦਿੱਤੀ ਜਾਂਦੀ ਹੈ। ਤਸਵੀਰਾਂ ਦੇਖ ਕੇ ਤੁਸੀਂ ਆਪ ਅੰਦਾਜ਼ਾ ਲਗਾ ਸਕਦੇ ਹੋ ਕਿ ਕਿਵੇਂ ਇਸ ਮਿਹਨਤ ਕਰ ਰਹੇ ਪ੍ਰਵਾਸੀ ਦੀ ਇਹਨਾਂ ਦੇ ਵੱਲੋਂ ਬੇਰਹਿਮੀ ਦੇ ਨਾਲ ਕੁੱਟਮਾਰ ਕੀਤੀ ਗਈ ਹੈ। ਵੀਡੀਓ ਦੇ ਵਿੱਚ ਤੁਸੀਂ ਦੇਖ ਸਕਦੇ ਹੋ ਕਿ ਕਿਵੇਂ ਪ੍ਰਵਾਸੀ ਦੀ ਜਿਹੜੀ ਹੈ ਇਹਨਾਂ ਬਦਮਾਸ਼ਾਂ ਦੇ ਵੱਲੋਂ ਬੇਰਹਿਮੀ ਦੇ ਨਾਲ ਕੁੱਟਮਾਰ ਕੀਤੀ ਗਈ ਹੈ। ਉੱਥੇ ਹੀ ਪੀੜਤ ਪਰਿਵਾਰ ਦਾ ਦੋਸ਼ ਹੈ ਕਿ police ਮੁਲਾਜ਼ਮ ਜਿਹੜੀ ਹੈ ਨਾਲ ਦੀ ਗਲੀ ਦੇ ਵਿੱਚ ਖੜੀ ਸੀ, ਪਰ ਉਹਨਾਂ ਦੇ ਵੱਲੋਂ ਸਾਨੂੰ ਬਚਾਉਣ ਦੀ ਜਿਹੜੀ ਹੈ ਕੋਸ਼ਿਸ਼ ਨਹੀਂ ਕੀਤੀ ਗਈ। ਪੰਜਾਬ ਦੇ ਵਿੱਚ ਲਾਅ ਐਂਡ ਆਰਡਰ ਦੀ ਸਥਿਤੀ ਜਿਹੜੀ ਹੈ ਦਿਨ ਬ ਦਿਨ ਵਿਗੜਦੀ ਜਾ ਰਹੀ ਹੈ। ਆਏ ਦਿਨ ਪੰਜਾਬ ਦੇ ਵਿੱਚ ਲੁੱਟਾਂ ਖੋਹਾਂ, ਸ਼ਰੇਆਮ ਗੋਲੀਬਾਰੀ ਦੀਆਂ ਘਟਨਾਵਾਂ ਅਕਸਰ ਹੀ ਵਾਪਰ ਰਹੀਆਂ ਨੇ। ਜੀ ਹਾਂ, ਹੁਣ JALANDHAR ਦੇ ਵਿੱਚ ਵੀ ਗੁੰਡਾਗਰਦੀ ਦਾ ਜਿਹੜਾ ਨੰਗਾ ਨਾਚ ਦੇਖਣ ਨੂੰ ਮਿਲਿਆ, ਜਿੱਥੇ ਕਿ ਫਰੂਟ ਦੀ ਰੇਹੜੀ ਤੇ ਮਿਹਨਤ ਮਜ਼ਦੂਰੀ ਕਰਕੇ ਆਪਣੇ ਪਰਿਵਾਰ ਦਾ ਪਾਲਣ ਪੋਸ਼ਣ ਕਰਨ ਵਾਲੇ ਪ੍ਰਵਾਸੀ ਦੀ ਪੰਦਰਾਂ ਤੋਂ ਵੀਹ ਮੋਟਰਸਾਈਕਲ ਸਵਾਰ ਨੌਜਵਾਨਾਂ ਦੇ ਵੱਲੋਂ ਬੇਰਹਿਮੀ ਦੇ ਨਾਲ ਕੁੱਟਮਾਰ ਕੀਤੀ ਗਈ ਹੈ। ਇਸ ਪੂਰੇ ਮਾਮਲੇ ਤੇ ਪ੍ਰਵਾਸੀ ਮਜ਼ਦੂਰ ਦਾ ਕੀ ਕਹਿਣਾ, ਆਓ ਉਹ ਵੀ ਸੁਣਾ ਦਿੰਦੇ ਹਾਂ ਤੁਹਾਨੂੰ।
पहले कल परसों आए थे नारियल वालों, कल बहस वहस करके गए, ਇੰਨੇ ਦਾ ਨਹੀਂ, ਇੰਨੇ ਦਾ ਲੈਣਾ ਹੈ, ਇਹ ਹੈ ਉਹ ਹੈ, ਆਪਾਂ ਏਦਾਂ ਹੀ ਲੈ ਲੈਣਾ, ਚੱਕ ਲੈਣਾ ਹੈ, ਤੁਹਾਨੂੰ ਇੱਥੇ ਰੇੜੀ ਨਹੀਂ ਲਾਣ ਦੇਣੀ ਹੈ।
ਕਿਆ ਲੜਾਈ ਦਾ? ਹੂੰ
यही ਸਾਰੀ ਗੱਲ हुई थी ਤੇ ਕੱਲ ਤੋਂ ਗੱਲ ਮੁਕਾ ਗਏ, ਚਲ ਗਏ। ਕੱਲ ਆਪਾਂ ਪਰਚਾ ਵਰਚਾ ਪਵਾ ਦਿਆ ਥਾ, ਉਹ ਬੋਲੇ ਕੋਈ ਨਹੀਂ, ਲਿਖਾ ਦੀ थी।
ਕੱਲ ਕੰਪਲੇਂਟ ਲਿਖਾ ਦਿੱਤੀ?
ਬੋਲੇ ਤੇ ਜਦੋਂ ਕੋਈ ਹੁਣ ਏਦਾਂ ਦੀ ਸੀਨ ਹੋਊਗੀ ਤਾਂ ਮੈਨੂੰ ਦੱਸ ਦੇਣਾ।
ਹੂੰ ਹੂੰ
ਹੁਣ ਅੱਜ ਜਬ ਮੁੰਡੇ ਆਏ ਤਾਂ ਆਪਾਂ police को फोन किया, police आई, नाल खड़ी थी, गली में खड़ी थी।
ਜਦੋਂ ਹਮਲਾ ਹੋਇਆ police ਖੜੀ ਸੀ ਕੋਲ?
हाँ, police खड़ी थी, नाल गली में खड़ी थी। ਉਨ- ਉਹਦਾ ਮਤਲਬ ਨਹੀਂ ਹੈ ਕਿ ਪੰਦਰਾਂ ਵੀਹ ਪੱਚੀ ਮੁੰਡੇ ਸੀਗੇ ਤੋਂ ਉਹਨਾਂ ਦਾ ਮਤਲਬ ਨਹੀਂ ਸੀਗਾ ਕਿ ਇੱਥੇ ਆ ਕੇ ਮ- ਮਤਲਬ ਝਗੜਾ ਖਤਮ ਕਰਵਾਏ।
ਹੂੰ ਹਾਂ।
police ਵਾਲੇ ਨਾਲ ਸਾਈਡ में खड़े थे। जब वो ਮੁੰਡੇ ਮਾਰ ਕੇ ਤੁਰ ਗਏ हैं, ਫਿਰ police ਆਈ ਹੈ ਮੌਕੇ ਤੇ ਕਿ ਹਾਂ ਹੁਣ ਕੀ ਹੋਇਆ, ਤੇ ਹੁਣ ਦੱਸੋ।